ਲਾਲਜੀਤ ਭੁੱਲਰ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ।
ਭੁੱਲਰ ਸਾਹਿਬ, ਕਪੂਰਥਲਾ ਦਾ ਮੈਡੀਕਲ ਕਾਲਜ ਪਿਛਲੇ ਦਿਨੀ ਭਗਵੰਤ ਮਾਨ ਜੀ ਨੇ ਨਿਰੀਖਣ ਕੀਤਾ ਸੀ। ਸਾਰੀਆਂ ਸਿਆਸੀ ਪਾਰਟੀਆਂ ਇਸ ਮੈਡੀਕਲ ਕਾਲਜ ਤੇ ਸਿਆਸੀ ਲੜਾਈ ਕਰ ਚੁੱਕੀਆਂ, ਅਜੇ ਤੱਕ ਜਿਹੜਾ ਮੈਡੀਕਲ ਕਾਲਜ ਦਾ ਕੋਈ ਵੀ ਅਤਾ ਪਤਾ ਨਹੀਂ ਲੱਗਾ। ਕੀ ਕਹਿਣਾ ਤੁਹਾਡਾ ਇਸ ਸੰਬੰਧ?
ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦੇ ਉਹ ਕਰਦੇ ਆ। ਜੇ ਮਾਨ ਸਾਹਿਬ ਨੇ ਇੱਥੇ ਸਰਵਾ ਕੀਤਾ ਆ ਕੇ ਤੇ ਮੈਡੀਕਲ ਕਾਲਜ ਲੋਕਾਂ ਦੇ ਸਪੁਰਦ ਹੋਊਗਾ, ਕਿਸੇ ਗੱਲ ਦੀ ਟੈਨਸ਼ਨ ਜਲਦੀ ਹੋਏਗਾ।
ਕਦੋਂ ਹੋਏਗਾ ਜੀ? Thank you.
ਉਹਨਾਂ ਮਸਲਿਆਂ ਨੂੰ ਅਸੀਂ ਜਿੱਤ ਕੇ ਹੱਲ ਕਰਾਵਾਂਗੇ। ਪ੍ਰਮਾਤਮਾ ਕਿਰਪਾ ਕਰੇ। ਰੂਰਲ ਡਿਵੈਲਪਮੈਂਟ ਦੇ ਪੈਸੇ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ, ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਸੈਂਟਰ ਨੇ ਬੰਦ ਕੀਤੀਆਂ, ਜਾਂ ਜਿਹੜੇ ਸਾਡੇ ਬੱਚਿਆਂ ਦੀ ਭਰਤੀ ਹੁੰਦੀ ਆ 60-40 ਦੇ ਅਨੁਪਾਤ ਨਾਲ ਚੰਡੀਗੜ੍ਹ 'ਚ, ਉਹ ਬੰਦ ਕਰਤੀ ਹੈ ਸੈਂਟਰ ਨੇ, ਉਹ ਵੀ ਭਰਤੀ ਮੁੜ ਲਾਗੂ ਕਰਾਵਾਂਗੇ। ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇ। ਵੱਡੀ ਲੀਡ ਨਾਲ 543 ਚੋਂ 450 ਤੋਂ ਵੱਧ।
ਤੁਸੀਂ ਇਲੈਕਸ਼ਨ ਪਹਿਲੀ ਵਾਰੀ ਜਿੱਤਣ ਜਾ ਰਹੇ ਹੋ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦਾ ਇੱਥੇ ਬਹੁਤ ਜ਼ਿਆਦਾ ਕਿਲ੍ਹਾ ਮਜ਼ਬੂਤ ਆ, ਅੱਜ ਤੱਕ ਕੋਈ ਉਹਨਾਂ ਨੂੰ ਢਾਹ ਨਹੀਂ ਸਕਿਆ। ਵੱਖਰੀਆਂ ਵੱਖਰੀਆਂ ਪਾਰਟੀਆਂ ਆਈਆਂ, ਕਿਸ ਤਰ੍ਹਾਂ ਢਾਉਂਗੇ?
ਜਿਹੜੇ ਕਿਲੇ ਆ ਉਹ ਕਿਲੇ ਢਾਉਣੇ ਇਸ ਸੰਗਤ ਨੇ। ਇਸ ਸੰਗਤ ਨੇ ਹੀ 2022 ਦੇ ਵਿੱਚ 117 ਚੋਂ 92 ਐਮਐਲਏ ਜਿੱਤ ਕੇ ਇਤਿਹਾਸ ਸਿਰਜਿਆ। ਇਸ ਵਾਰ ਫੇਰ ਤੋਂ 13 ਦੀਆਂ 13 ਲੋਕ ਸਭਾ ਸੀਟਾਂ ਜਿਹੜੀਆਂ ਇਹੋ ਸੰਗਤ ਨੇ ਜਿੱਤਣੀਆਂ ਤੇ ਜਿੱਤ ਕੇ ਲੋਕ ਸਭਾ। ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਸਿੰਘ, ਚਲੋ ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਪਾਰਟੀ ਨੇ, ਉਹ ਆਜ਼ਾਦ ਲੜ ਲਈ ਉਹਨਾਂ ਨੇ। ਉਹ ਤੇ ਪਹਿਲਾਂ ਹੀ ਕਾਂਗਰਸ ਦੀ ਸੀਟ ਹੈ ਤੇ ਕਾਂਗਰਸ ਦੀ ਰਹਿਣੀ ਆ। ਬਾਕੀ ਉਹਦੇ ਨਾਲ ਕੋਈ ਏਡਾ ਫਰਕ ਨਹੀਂ ਪੈਣਾ। ਲੋਕ ਜਿਹੜੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨਾਲ ਨੇ।
ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਦਾਅਵੇਦਾਰੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਮੰਨਿਆ ਜਾਂਦਾ ਹੈ ਪੰਥਕ ਇਲਾਕਾ ਹੈ, ਤੁਸੀਂ ਆਪਣੇ ਖੇਤਰ 'ਚ ਘੁੰਮ ਵੀ ਰਹੇ ਹੋ, ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੋਈ ਵੀ ਵਿਅਕਤੀ ਜਿਹੜਾ ਨਾ, ਭਾਵੇਂ ਕੋਈ ਪੋਲੀਟੀਸ਼ਨ ਆ, ਭਾਵੇਂ ਕੋਈ ਪਲੇਅਰ ਆ ਤੇ ਭਾਵੇਂ ਕੋਈ ਸਾਬਕਾ ਅਧਿਕਾਰੀ, ਹਰ ਬੰਦੇ ਨੂੰ ਹੱਕ ਆ, ਉਹ ਚੋਣ ਲੜ ਸਕਦਾ। ਇਹ ਤੇ ਲੋਕਾਂ ਨੇ ਫਤਵਾ ਦੇਣਾ ਨਾ। ਲੋਕਾਂ ਨੂੰ ਪਤਾ ਸਰਕਾਰ ਕਿਹਦੀ ਆ, ਕੰਮ ਕਿੱਥੋਂ ਲੈਣੇ ਆ। ਲੋਕਾਂ ਨੂੰ ਪਤਾ 2 ਸਾਲ ਕਿੰਨੇ ਕੰਮ ਕੀਤੇ ਤੇ ਗਾਂਹ 3 ਸਾਲ ਕਿੰਨੇ ਕੰਮ ਕਰਨੇ ਆ। ਲੋਕ ਬੜੇ ਸਿਆਣੇ ਆ, ਜਿੰਨੇ ਕੋਈ ਆਪਦਾ ਰਸਤਾ ਬਣਾਉਣਾ ਜਾਂ ਕਿਸੇ ਨੇ ਆਪਦਾ ਘਰ ਬਣਾਉਣਾ, ਜਿਨ੍ਹਾਂ ਦੇ ਟਾਈਲਾਂ ਬਾਲਿਆਂ ਵਾਲੇ ਘਰ ਆ, ਜਾਂ ਕਿਸੇ ਦੇ ਬੱਚੇ ਨੇ ਨੌਕਰੀ ਗਾਂਹ ਆਉਣ ਵਾਲੇ ਸਮੇਂ 'ਚ ਕਰਨੀ ਆ, ਉਹਨਾਂ ਨੂੰ ਪਤਾ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਆ। ਲੋਕ ਸਰਕਾਰ ਦੇ ਕੀਤੇ ਕੰਮਾਂ ਨੂੰ ਫਤਵਾ ਦੇਣਗੇ, ਲੋਕ ਸਰਕਾਰ ਨਾਲ ਖੜਨਗੇ, ਲੋਕ ਸਰਕਾਰ ਦੇ 13 ਦੇ 13 ਲੋਕ ਸਭਾ ਉਮੀਦਵਾਰ ਜਿਤਾ ਕੇ ਲੋਕ ਸਭਾ 'ਚ।
ਸਾਡਾ ਮਕਸਦ ਇਹ ਹੈ ਜੀ, ਅਸੀਂ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਭੁੱਲਰ, ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਟਿਕਟ ਦੇ ਕੇ ਨਵਾਜਿਆ, ਅਸੀਂ ਉਹਨਾਂ ਦੇ ਹੱਕ 'ਚ ਭਾਰੀ ਬਹੁਮਤ ਦੇ ਨਾਲ ਰੋਡ ਸ਼ੋਅ ਕੱਢ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਸਰਦਾਰ ਲਾਲਜੀਤ ਭੁੱਲਰ ਸਾਹਿਬ ਨੂੰ ਜਿਤਾਈਏ ਤੇ ਲੋਕਾਂ ਦੀ ਆਪਾਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਜਿਹੜੇ ਵੀ ਕੋਈ ਕੰਮ ਰੁਕੇ ਹੋਏ ਆ, ਉਹ ਆਪਾਂ ਬਹੁਤ ਜਲਦੀ ਪਹਿਲ ਦੇ ਆਧਾਰ ਤੇ ਕਰਾਈਏ।
ਧੰਨਵਾਦ।
ਹਾਂਜੀ ਸਰ, ਜਿੱਦਾਂ ਕਿ ਇਲੈਕਸ਼ਨ ਆ ਰਹੇ ਆ, ਆਪਣੀ ਅੱਜ ਚੋਣ ਰੈਲੀ ਆ ਭੁੱਲਰ ਸਾਹਿਬ ਦੀ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਜਦੋਂ ਸਾਡੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਖਡੂਰ ਸਾਹਿਬ ਤੋਂ ਉਮੀਦਵਾਰ ਜੋ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਕਪੂਰਥਲਾ ਵਿਖੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਜੀ ਆਇਆਂ ਨੂੰ ਆਖਦੇ ਹੋਏ ਸਾਡੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਹੈਗੀ ਆ, ਦਰਜਾ ਬਦਰਜਾ ਵਲੰਟੀਅਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ। ਤੇ ਅੱਜ ਪਹਿਲਾ ਦਿਨ ਉਹਨਾਂ ਦਾ ਕਪੂਰਥਲੇ ਆਉਣ ਦਾ, ਰੋਡ ਸ਼ੋਅ ਦੇ ਰੂਪ ਦੇ ਵਿੱਚ ਅਸੀਂ ਕਪੂਰਥਲੇ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਇਹ ਮੰਦਰ ਮਾਤਾ ਭੱਦਰਕਾਲੀ ਜੀ ਵਿਖੇ ਉੱਥੇ ਮੱਥਾ ਟੇਕ ਕੇ ਉੱਥੇ ਸਮਾਪਤੀ ਕਰਾਂਗੇ।
ਧੰਨਵਾਦ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਹਰੀਨ ਸਿੰਘ ਖਾਲਸਾ ਜਿੰਦਾਬਾਦ, ਲਾਲਜੀਤ ਭੁੱਲਰ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਅਸੀਂ ਬਾਈਕ ਰੈਲੀ ਕਰ ਰਹੇ ਹਾਂ। ਇਹ ਸਾਰੇ ਹੀ ਮੇਰੇ ਛੋਟੇ ਭਰਾ, ਛੋਟੇ ਵੀਰ, ਮੋਮੀ ਸਾਹਿਬ, ਸਾਡੇ ਯੂਥ ਦੇ ਪ੍ਰਧਾਨ ਜੀ, ਹੋਰ ਮੇਰੇ ਸਾਰੇ ਦਾਦਾ ਬਜਾਦਾ, ਸਾਰੇ ਮੇਰੇ ਵੀਰ ਅੱਜ ਸਾਰੇ ਇਕੱਠੇ ਆ। ਦਲਜੀਤ ਜੀ ਬਲਾਕ ਪ੍ਰਧਾਨ ਜੀ, ਸਾਡੇ ਸਤਨਾਮ ਜੀ ਆਉਣ ਵਾਲੇ ਆ, ਰਾਣਾ ਜੀ, ਹੋਰ ਡਾਕਟਰ ਸਾਹਿਬ, ਸਾਰੇ ਮੇਰੇ ਭਰਾ ਜਿੰਨੇ ਬਲਾਕ ਪ੍ਰਧਾਨ ਆ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਬਾਈਕ ਰੈਲੀ ਕਰ ਰਹੇ ਆ ਕਿ ਇਹ ਸਾਰਾ ਮੇਰੇ ਨਾਲ ਵੀਰਾਂ ਦਾ ਸਹਿਯੋਗ ਆ, ਕਿਉਂਕਿ ਅਸੀਂ ਆਉਣ ਵਾਲੇ ਸਮੇਂ 'ਚ ਭੁੱਲਰ ਜੀ ਨੂੰ ਜਿਤਾ ਸਕੀਏ, ਵੱਧ ਤੋਂ ਵੱਧ ਵੋਟਾਂ ਪਵਾ ਸਕੀਏ, ਉਹਨਾਂ ਦੀ ਰੈਲੀ ਸਫਲ ਕਰ ਸਕੀਏ।
ਮੈਂ ਜੀ ਸੁਖਵੰਤ ਸਿੰਘ ਪੱਡਾ।
ਸਰ, ਅੱਜ ਜਿੱਦਾਂ ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਨਿਕਲਿਆ ਗਿਆ, ਕਿੰਨਾ ਕੁ ਹੁੰਗਾਰਾ ਮਿਲਿਆ ਇਹਨਾਂ ਨੂੰ?
ਬਹੁਤ ਵਧੀਆ, ਤੁਸੀਂ ਨਾਲ ਹੀ ਸਾਡੇ ਰਹੇ ਆ, ਬਹੁਤ ਵਧੀਆ ਹੰਗਾਰਾ ਸੀਗਾ। ਲੇਕਿਨ ਥੋੜ੍ਹੀ ਇਹ ਸੀਗੇ ਕਿ ਸਾਨੂੰ ਸ਼ਾਰਟ ਟਾਈਮ ਦੇ ਵਿੱਚ ਹੀ ਇਹ ਮੈਸੇਜ ਮਿਲਿਆ ਸੀਗਾ ਔਰ ਕੱਲ੍ਹ ਸ਼ਾਮ ਤੋਂ ਅਰੇਂਜਮੈਂਟ ਸ਼ੁਰੂ ਹੋਇਆ ਔਰ ਥੋੜ੍ਹੇ ਟਾਈਮ ਦੇ ਵਿੱਚ ਹੀ ਮਤਲਬ ਬਹੁਤ ਵਧੀਆ ਲੋਕਾਂ ਦਾ, ਆਪ ਮੁਹਾਰੇ ਲੋਕਾਂ ਦਾ ਜਿਹੜਾ ਆਉਣਾ ਇੱਕ ਬਹੁਤ ਇੱਕ ਚੰਗਾ ਸਾਈਨ ਹੈ।
ਸਰ, ਤੁਸੀਂ ਜਿੱਦਾਂ ਕਪੂਰਥਲਾ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਸਰ ਵੋਟਾਂ ਆ ਰਹੀਆਂ 2024 ਦੀਆਂ ਚੋਣਾਂ?
ਮੈਂ ਕਪੂਰਥਲਾ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਜੋ ਪਿਛਲੇ 70-75 ਸਾਲ ਤੋਂ ਦੂਜੀਆਂ ਪਾਰਟੀਆਂ ਵੱਲੋਂ ਮਤਲਬ ਬਹੁਤ ਇੱਕ ਲਾਰੇ ਹੀ ਲਾਏ ਗਏ ਆ, ਨਾ ਕਿ ਕੋਈ ਕੰਮ ਸਿਰੇ ਚਾੜ੍ਹਿਆ। ਇੱਥੇ ਜੇ ਆਮ ਆਦਮੀ ਪਾਰਟੀ ਆਈ ਆ ਤੇ ਜਦੋਂ ਦਾ ਭਗਵੰਤ ਮਾਨ ਜੀ ਹੋਣਾਂ ਨੇ ਆਏ, ਉਹਨਾਂ ਨੇ ਹੀ ਵੱਧ ਚੜ੍ਹ ਕੇ ਕੰਮ ਕੀਤਾ ਔਰ ਇਸ ਸਾਰੇ ਪਾਸੇ ਵਰਗ ਤੋਂ ਸਹੂਲਤਾਂ ਦਿੱਤੀਆਂ, ਐਜੂਕੇਸ਼ਨ ਜਾਂ ਹੈਲਥ ਵੱਲੋਂ ਜਾਂ ਨੌਕਰੀਆਂ ਵੱਲੋਂ ਲਾ ਲਓ, ਸਾਰੇ ਪਾਸੇ ਉਹਨਾਂ ਨੇ ਜੋ ਜਨਤਾ ਦੀ ਬਾਂਹ ਫੜੀ ਆ, ਜਨਤਾ ਖੁਸ਼ ਆ ਔਰ ਬਿਜਲੀਆਂ ਦਾ
ਪੱਡਾ ਸਾਹਿਬ, ਹਲਕਾ ਇੰਚਾਰਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਕਿਉਂਕਿ ਕਪੂਰਥਲੇ ਦੀ ਵਾਗਡੋਰ ਸੰਭਾਲਣ ਵਾਲਾ ਕੋਈ ਨਹੀਂ?
ਇਹ ਹਾਈ ਕਮਾਂਡ ਨੇ ਫੈਸਲਾ ਕਰਨਾ ਤੇ ਜੋ ਵੀ ਫੈਸਲਾ ਕਰੂਗੀ ਅਸੀਂ ਸਾਰੇ ਉਹਨਾਂ ਦੇ ਨਾਲ ਆ।
ਧੰਨਵਾਦ।
ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਆਮ ਆਦਮੀ ਪਾਰਟੀ। ਲਾਲਜੀਤ ਭੁੱਲਰ।
ਕਿ ਆਪਣੀ ਕੱਲੀ ਕੱਲੀ।